ਹਾਂਜੀ ਜਨਾਬ, ਸਤਿ ਸ੍ਰੀ ਅਕਾਲ, ਅਸਲਾਮ ਵਾਲੇਕੁਮ। ਉਮੀਦ ਕਰਦਾ ਸਾਰੇ ਭਰਾ ਠੀਕ ਹੋਵੋਗੇ। ਮੈਂ ਹੀ ਤੁਹਾਡਾ ਭਰਾ ਜੰਟਾ, ਤੁਹਾਡਾ ਸਵਾਗਤ ਹੈ ਆਪਣੇ YouTube channel 'ਤੇ। ਅੱਜ ਆਏ ਸੀਗੇ ਪਿੰਡ ਮਿੱਡੂਮਾਨ ਭਰਾ ਸੰਮੇ ਕੋਲੇ ਤੇ ਨਾਲ ਭਰਾ ਆਪਣੇ ਬਠਿੰਡੇ ਤੋਂ ਆਏ ਆ ਬਾਈ ਲਖਵੀਰ ਤੇ ਬਾਈ ਵਾਰਸ। ਬਠਿੰਡੇ ਦੇ ਨਾਲ ਪਿੰਡ ਕਿਹੜਾ ਪਿੰਡ ਆ ਬਾਈ ਤੁਹਾਡਾ? ਪੰਗਾਲੀ, ਢਪਾਲੀ, ਢਪਾਲੀ ਪਿੰਡ। ਤੇ ਇਹ ਬਾਈ ਹੋਣੀ ਆਪਣੇ ਭਰਾ ਸੰਮੇ ਦੇ ਮਿੱਤਰ ਆ ਤੇ ਬਾਈ ਇਹਨਾਂ ਨੂੰ ਜੋੜਾ ਗਿਫਟ ਕਰਨ ਲੱਗਾ ਆਪਣੇ ਘਰ ਵਾਲ ਚੋਂ, ਇੱਕ ਪੱਠੀ ਆ ਬਰਿਸ਼ਟਾਂ ਚੋਂ ਪੁਰਾਣਿਆਂ ਚੋਂ। ਇਹ ਬਾਈ ਹੋਣੀ ਆਏ ਸੀ ਤੇ ਸੰਮੇ ਮੈਨੂੰ ਫੋਨ ਲਾਇਆ ਸੀਗਾ, ਕਹਿੰਦਾ ਆ ਜੀ ਨਾਲ ਤਾਂ ਮਿਲ ਜੀ ਤੇ ਸ਼ੁਗਲ ਮੇਲਾ ਕਰਦੇ ਆ, ਨਾਲੇ ਬਾਈ ਹੋਰਾਂ ਨੂੰ ਜਾਨਵਰ ਗਿਫਟ ਕਰਨੇ ਆ, ਤੇ ਤਾਂ ਅੱਜ ਵਲੌਗ ਬਣਾਉਂਦੇ ਪਏ ਸੀ। ਹੁਣ ਤੁਹਾਨੂੰ ਆਪਾਂ ਜਾਨਵਰ ਦਿਖਾਉਣੇ ਬਾਈ ਹੋਰਾਂ ਨੂੰ ਕਿਹੜੇ ਗਿਫਟ ਕਰਨੇ ਆ, ਤੇ ਬਾਕੀ ਤੁਹਾਨੂੰ ਸੰਮੇ ਦੇ ਕੁੱਕੜ ਪਹਿਲਾਂ ਵੀ ਦਿਖਾਏ ਸੀਗੇ, ਇੱਕ ਵਾਰੀ ਫਿਰ Shoq ਕਰਾਉਣੇ ਆਪਾਂ ਉਹਨਾਂ ਦਾ। ਲਓ ਜੀ, ਆਹ ਵਾਲਾ ਬੱਚਾ ਆ, ਪੱਠਾ ਗਿਫਟ ਕੀਤਾ ਭਰਾ ਹੋਰਾਂ ਨੂੰ। ਪੱਠੀ ਹੈ ਜਿਹੜੀ, ਪੱਠੀ ਛੱਡਦੇ ਆ ਤੇ ਫੜੀ ਨਹੀਂ ਜਾਂਦੀ, ਭੱਜ ਜਾਂਦੀ ਹੈ ਪਰਾਂ, ਕਿਸੇ ਹੋਰ ਘਰੋਂ ਚੱਕ ਕੇ ਲਿਆਂਦੀ ਆ। ਇਹ ਸੰਮੇ ਕੇ ਘਰੇ ਨਹੀਂ ਤਾਂ ਇੱਥੇ ਉੱਪਰ ਆਇਆ ਕਰਦੀ ਆ। ਤੇ ਆ ਤੁਸੀਂ ਬੱਚੇ ਦਾ ਜਨਾਬ ਕਰੋ Shoq. ਲਓ ਜੀ ਵੀ ਇਹ ਚੈੱਕ ਕਰੋ ਕੁਕੜੀ ਦੀ ਕੁਆਲਿਟੀ। ਇਹ ਜਾਨਵਰ ਆ ਪਿੰਡ ਮਹਿਮੂਆਣੇ।
ਇਹ ਪਿੰਡ ਮੇਮੂ ਨੇ ਭਰਾ ਮੰਟੇ ਕੋਲੇ।
ਇੱਥੋਂ ਫੜ ਲਾ ਸਾਹਮਣੇ, ਫੜ ਕੇ ਦੇ ਦੇ ਬਾਈ ਨੂੰ।
ਨਾ ਬਸ ਸਹੀ ਐ, ਸਹੀ ਹੈ ਬਈ, ਐਂ ਕੰਮ ਓਕੇ ਆ।
ਫੜ ਕੇ ਵਿਖਾਵਾਂ,
ਐਂ ਜਾਨਵਰ ਖੜਿਆ ਬਾਹਲਾ ਘੈਂਟ ਲੱਗਦਾ।
ਦੱਸ ਦੇ ਕਿਹੜਾ।
ਲਓ ਜੀ, ਕਰੋ ਸ਼ੌਂਕ ਕੁਕੜੀ ਦਾ, ਬੜੀ ਚੰਗੀ ਕੁਕੜੀ ਆ।
ਆਇਆ ਇੱਧਰ ਵੀ ਆ, ਨਾਲ ਘਰ ਇੱਥੇ ਫਿਰਦੇ ਆ।
ਇਹ ਵੀਡੀਓ ਪਹਿਲਾਂ ਵੀ ਪਾਈਆਂ ਸੀ ਆਪਾਂ ਇਹ ਕੁਕੜੀ ਦੀਆਂ। ਇਹ ਤਿੰਨ ਪੱਠੀਆਂ ਸੀ। ਇਹਦੀ ਅੱਖ ਚੈੱਕ ਕਰੋ ਪਹਿਲਾਂ ਕੁਕੜੀ ਦੀ, ਅੱਖ ਦੀ ਕੁਆਲਿਟੀ ਬੜੀ ਜ਼ਬਰਦਸਤ ਆ।
ਦੋ ਪੱਠੇ ਮਾਰਤੇ ਨੇ ਲਖਵੀਰ ਆਹ ਕੁਕੜੀ ਨੇ।
ਕੁਕੜੀ ਨੇ।
ਹਾਂ, ਮਸਾਂ ਮੜਾਈ ਐ।
ਇੱਧਰ ਫਿਰਦੇ ਬੱਚੇ ਕੁਛ, ਬੱਚੇ ਬਹੁਤ ਚੰਗੇ ਆ ਵੀ। ਕਰੋ ਸ਼ੌਂਕ ਆ ਵੀ ਕੁੱਕੜਾਂ ਦਾ।
ਆਹ ਕਾਲੇ ਜਿਹੜੇ ਆ ਆਪਣੇ, ਇਹ ਆਪਣੀ ਨੀਲੀ ਮਾਦੀ।
ਆ ਕੁਕੜੀ ਦਾ ਆਪਣੀ ਆ ਵੱਡੀ ਸਮੇਂ ਨੀਲੀ ਜਿਹੜੀ ਸੀ ਨਾ।
ਹਾਂ, ਉਹ ਪੱਠਾ ਅੱਗੇ ਫਿਰਦਾ ਕਾਲਾ ਜਿਹੜਾ ਲੰਬੂ ਆ, ਨੋਕਾ ਆ, ਮੂੰਹ ਵੀ ਕਾਲਾ, ਇਹਨਾਂ ਦਾ ਵੀ ਕਾਲ ਸੱਦਾ ਇੱਕ ਦੇ ਹੈਗੀ ਆ।
ਪੱਠੇ ਦਾ ਨੋਕਾ ਕਿਵੇਂ ਇਹਦਾ? ਲੰਬੂ ਦਾ ਪੱਠਾ ਕਿਹੜਾ ਇਹਨਾਂ ਚੋਂ?
ਉਹ ਅੱਗੇ ਫਿਰਦਾ ਜਿਹੜਾ
ਪੱਠੀ ਆ ਬਾਬੂ, ਪੱਠਾ ਨਹੀਂ ਆ।
ਪੱਠਾ ਯਾਰ।
ਉਹ ਜਿਹੜਾ ਕੁੱਕੜ ਦੇ ਨਾਲ ਖੜਾ ਪੱਠੀ ਆ ਯਾਰ ਇਹ ਤਾਂ।
ਹਾਂ, ਇੱਕ ਮਿੰਟ ਫੜ ਕੇ ਵਿਖਾ ਦੇਣਾ ਤੈਨੂੰ।
ਪੱਠਾਂ ਦਾ ਤੁਹਾਨੂੰ ਤਾਜ ਤੋਂ ਚੰਗਾ ਕੱਢਣਾ ਸੀ ਨੇ ਫੁੰਝਾ ਫਾਂਝਾ ਦੇਖ ਤਾਂ ਪੱਠੀਆਂ ਵਾਲਾ।
ਨਹੀਂ
ਆਹ ਚੈੱਕ ਕਰੋ, ਆਹ ਜਿਹੜਾ ਇੱਧਰ ਫਿਰਦਾ ਜਾਨਵਰ ਕੁੱਕੜ ਦੇ ਨਾਲ ਕੰਨੀ ਤੇ, ਜਿਹੜਾ ਆਪਣਾ ਲੰਬਾ ਕੁੱਕੜ ਸੀਗਾ, ਇਹ ਉਸ ਬਲੱਡ ਲਾਈਨ ਚੋਂ ਆ। ਮੈਨੂੰ ਤਾਂ ਇਹ ਪੱਠੀ ਲੱਗਦੀ ਆ, ਸੰਮਾਂ ਦਾ ਪੱਠਾ ਆ, ਪਰ 100% ਤਾਂ ਮੈਨੂੰ ਤਾਂ ਪੱਠੀ ਲੱਗਦੀ ਇਹ। ਹੱਡ ਗੋਡਾ ਚੰਗਾ ਕੱਢਿਆ ਨੇ, ਵਜੂਦ ਚੰਗਾ ਕੁੱਕੜਾਂ ਵਾਂਗੂ ਇਹਦਾ, ਪਰ ਹੈ ਪੱਠੀ ਜਿੱਥੋਂ ਤੱਕ ਮੇਰਾ ਅੰਦਾਜ਼ਾ।
ਆਇਆ ਤੁਹਾਨੂੰ ਚਾਹ ਮੈਂ ਪਾਣੀ।
ਬਾਹਰ ਪੀਤਾ
ਆਹ ਜਾਨਵਰ ਪਹਿਲਾਂ ਵਾਲੀ ਹੈ, ਵੱਡੀ ਕੁਕੜੀ ਦੇ ਨਾਲ ਪੱਠੀਆਂ। ਇਹਨਾਂ ਚੋਂ ਸਮਾਂ ਮੈਨੂੰ ਸਵੇਰੇ ਕਹਿੰਦਾ ਤੈਨੂੰ ਵੀ ਗਿਫਟ ਕਰਦਾ ਅੱਜ ਫੇਰ। ਭਈ ਘਰੋਂ ਸਖਤ ਵਾਰਨਿੰਗ ਮਿਲੀ, ਕੁੱਕੜ ਕੋਈ ਹੋਰ ਆਵੇ ਨਾ। ਲੈ ਜਾਵਾਂਗੇ ਸਮਾਂ ਪਾ ਕੇ ਇਹਨਾਂ ਚੋਂ ਇੱਕ ਪੱਠੀ ਲੈ ਕੇ ਜਾਵਾਂਗੇ, ਪਰ ਹਜੇ ਨਹੀਂ। ਹਾਂਜੀ ਜਨਾਬ, ਆਏ ਸੀਗੇ ਪਿੰਡ ਮਿੱਡੂਮਾਨ, ਅੰਕਲ ਜੱਗਾ ਜੀ। ਬੜਾ ਸੋਹਣਾ ਸ਼ੌਂਕ ਕਰਦੇ, ਬੜੇ ਚੰਗੇ ਕੁੱਕੜ ਇਹਨਾਂ ਕੋਲੇ ਅਤੇ ਦੰਗਲ ਦੇ ਵਿੱਚ ਮੌਤੀ ਕਰਦੇ ਅਤੇ ਬੜੀ ਸੋਹਣੀ ਮੌਤੀ ਕਰਦੇ ਆ, ਬੜੀ ਫੁਰਤੀ ਦੇ ਨਾਲ ਅਤੇ ਬੜਾ ਸੋਹਣਾ ਸ਼ੌਂਕ ਕਰਦੇ ਆ। ਅਤੇ ਆਪਾਂ ਤੁਹਾਨੂੰ ਇਹਨਾਂ ਦੇ ਕੁੱਕੜਾਂ ਦਾ ਸ਼ੌਂਕ ਕਰਾਉਣੇ ਆ। ਇਸ ਸਾਲ ਵੀ ਕੁੱਕੜ ਥਾੜ ਜਿਹਨਾਂ ਦਾ ਇੱਕ ਲੜਿਆ ਆ ਅਤੇ ਬੜੇ ਸੋਹਣੇ ਜਾਨਵਰ ਆ, ਬੜੇ ਚੰਗੇ ਤੇ ਨਸਲੀ ਕੁੱਕੜ ਇਹਨਾਂ ਕੋਲੇ। ਤੁਹਾਨੂੰ ਆਪਣੇ ਦੇ ਕੁੱਕੜਾਂ ਦਾ ਸ਼ੌਂਕ ਕਰਾਉਣੇ ਆ ਜੀ। ਆਹ ਵਾ ਦੇਖੋ ਕਬੂਤਰ ਲੱਕੇ,
ਆਪਣਾ ਵੇਖ ਲਈ ਜੱਗੇ ਕੋਲੇ,
ਇਹ ਵੀ ਅੰਕਲ ਜੱਗੇ ਗਾਣੇ ਰੱਖੇ ਮਿੱਡੂ ਮਾਨ ਵਾਲਿਆਂ ਨੇ।
ਆ ਕਬੂਤਰ ਤਾਂ ਹੁਣ ਵੀ ਬਣੇ ਨੇ, ਕੁਛ ਨਹੀਂ ਬੱਲੇ ਪੈਂਦੇ ਸਾਰੇ।
ਯਾਰ ਲੱਕੇ ਕਬੂਤਰ
ਜੱਗੇ ਜੱਟ ਦੇ ਆ ਇਹ।
ਨਹੀਂ, ਆਪਣੇ ਨਹੀਂ, ਇਹ ਨਹੀਂ ਗਿਣੀ ਦੀ।
ਕਿਹੜੀ
ਬੁੜੀਆਂ ਨੇ ਰੱਖਿਆ ਆ ਲੈ ਗਿਆ ਅੰਦਰੋਂ ਕੋਕੜ ਤੋਂ ਭੁੰਦੇ ਦੀ ਜੋ।
ਲਓ ਜੀ ਜਨਾਬ, ਆਹ ਚੈੱਕ ਕਰੋ ਬੱਚਾ। ਇਹ ਅੰਕਲ ਹੋਰੀ ਦੱਸਦੇ ਪੰਚਾਇਤੀ ਕੁੱਕੜਾਂ ਚੋਂ। ਇਹ ਪੰਚਾਇਤੀ ਪਿਓਰ ਆ ਕਿ ਮਿਕਸ ਆ ਜੀ?
ਮੈਕਸ।
ਪਿਓਰ ਹੀ ਕੁਕੜੀ ਹੋਰ ਆਹ ਬੱਚਾ ਬਹੁਤ ਸੋਹਣਾ।
ਬਾਕੀ ਐਂ ਖੁੱਡੇ ਬਣੇ ਅੰਕਲ ਹੋਰਾਂ ਦੇ।
ਆਹ ਮਾਂ ਹੈ 8.5 ਮਹੀਨਿਆਂ ਦਾ ਜੀ।
ਅੱਛਾ ਜੀ, 8 ਮਹੀਨਿਆਂ ਦਾ। ਕਰੋ ਜੀ ਸ਼ੌਂਕ ਕੁਕੜੀ ਦਾ।
ਬਹੁਤ ਸੋਹਣਾ ਬੱਚਾ।
ਬਹੁਤ ਚੰਗੇ ਜਾਨਵਰ ਦੋਵੇਂ। ਪੱਠਾ ਤਾਂ ਵਧੀਆ ਤੇ ਸਾਹਮਣੇ ਲੜਨ ਵਾਲਾ ਆ।
ਹੂੰ ਹੂੰ
ਆ ਸਾਡੇ ਓਏ।
ਲੱਤਾਂ ਲੁੱਤਾਂ ਕੁੜੀ ਦੀਆਂ ਚੈੱਕ ਕਰੋ, ਕੰਡਿਆਂ ਵਾਲੀ ਕੁਕੜੀ ਹੈ। ਬਾਕੀ ਵਜੂਦ, ਹੱਡ ਗੋਡਾ, ਬਣਤਰ ਦੇਖੋ, ਬੋਡੀ ਸਟਰਕਚਰ ਚੈੱਕ ਕਰੋ ਜੀ,
ਇਹ 55 ਰੁਪਏ ਲੈਂਦੀ ਹੈ। ਸਾਰਾ ਕੁਛ ਰਲਮਾ ਬਲਦੇਵ ਲਿਆਉਂਦਾ।
ਸਰੋਂ ਤੇ ਉਹ ਕੀ ਬੜੀ ਨਾ
ਬਹੁਤ ਕੁਛ ਆ ਬੱਚੇ ਦੇ। 55 ਰੁਪਏ ਦਿੱਤਾ।
ਕਿਲੋ।
ਹਾਂ,
ਬਹੁਤ ਚੰਗੇ।
ਇੱਧਰ ਵੇਖ ਪੁੱਤ।
ਆਹ ਡੋਗ ਵਾਲਾ ਕਿ ਦੂਜਾ ਹੀ?
ਆਹ ਸਾਂਝਾ ਹੋ ਗਿਆ ਇਹ। ਇਹ ਲੋਕ ਲੜਾਏ ਸਾਂਝਾ ਹੋ ਗਿਆ ਹੈਂ।
ਇਹੀ ਸਾਂਝਾ ਹੋਇਆ ਸੀਗਾ? ਅੱਛਾ, ਇਹ ਸਾਂਝਾ ਹੋਇਆ ਸੀਗਾ।
ਸਾਂਝਾ ਦਾ ਚੱਕ ਤੇ ਆਪਾਂ ਉਹਨਾਂ ਦੇ ਪਿੰਡ ਦੀ ਬਾਜੀ ਸੀ ਇਹ ਆਪ ਦੀ।
ਚੱਪਾਂ ਬੋਲਣ
ਹਾਂ, ਪਿਆ
ਚੱਪਾਂ ਹੀ ਆ ਗਏ
ਆਹ ਚੈੱਕ
ਲਾਲ
ਯਾਰ,
ਕਰੋ ਜੀ, ਕੁੱਕੜ ਵੱਡਾ।
ਕੱਕਾ।
ਚੱਪਾਂ ਹੀ ਆ ਗਏ।
ਇਹਨੇ ਐਤਕੀ ਥਾੜ 'ਚ ਸ਼ੌਂਕ ਕਰਾਇਆ, ਐਤਕੀ ਸਾਂਝਾ ਹੋ ਗਿਆ ਸੀ ਪਿੰਡ ਡੋਗ।
ਲਾਲ ਸੁਰਖ ਪਿਆ।
ਸਿਆਲ ਦਾ ਪਾਣੀ ਵਾਲਾ ਜੋੜ ਸੀਗਾ। ਹੱਡ ਗੋਡੇ ਕੁੱਕੜ ਦਾ ਬਹੁਤ ਡਬਲ ਆ, ਬਹੁਤ ਵਜੂਦ ਤਗੜੇ ਦਾ। ਇਹਦਾ ਨੋਕਾ ਲੈ ਗਿਆ ਸੀ ਉੱਥੇ ਕਿ ਨਹੀਂ?
ਨਹੀਂ ਨਹੀਂ, ਪਹਿਲਾਂ ਲੜਾਈ ਮੋੜਾ ਹੀ
ਅੱਛਾ, ਪਹਿਲਾਂ ਹੀ ਪੂਰਾ ਲੜਿਆ।
ਐਂ ਲੜਾਦਾ
ਬਾਕੀ ਲੱਤ ਲੁੱਤ ਚੈੱਕ ਕਰੋ ਜੀ ਕੁੱਕੜ ਦੀ, ਬਣਤਰ ਚੈੱਕ ਕਰੋ, ਬਣਤਰ ਬਹੁਤ ਸੋਹਣੀ ਕੁੱਕੜ ਦੀ।
ਕੰਡਾ ਕੜਾ। ਇਹਦਾ ਖਾਂਬਾ ਝਾੜ ਕੇ ਹੁਣ ਕੱਢੂ ਕੱਢੂਗਾ
ਆਹ ਮੌਸਮ 'ਚ ਕੁੱਕੜ ਆਪਣੇ ਸਾਰੇ ਖੰਭ ਸੈੱਟ ਹੀ ਜਾਂਦੇ ਲਗਭਗ।
ਹੈ।
ਇਹ ਕੁਕੜੀ ਚੈੱਕ ਕਰੋ ਜੀ, ਕੁਕੜੀ ਦਾ ਕਰੋ ਸ਼ੌਂਕ ਜਨਾਬ ਨੇੜੇ ਤੋਂ।
ਕੀ ਇਹ ਯਾਰ ਢਿੱਲੇ ਆ, ਪਤਾ ਨਹੀਂ ਕੀ ਗੱਲ ਹੋਈ, ਤਾਂ ਹੀ ਛੱਡੇ। ਇਹ ਪਿਓਰ ਸੀ ਪੰਚਾਇਤੀ ਦੇ ਕਢਾਏ, ਸਮਝ ਨਹੀਂ ਵੀ ਕੀ ਬਣਿਆ ਸਾਨੂੰ।
ਅੰਕਲ, ਕੁੱਕੜ ਕਿਹੜੇ ਕੁੱਕੜਾਂ ਚੋਂ ਹੀ ਇਹ?
ਇਹ ਪੱਖਿਓ ਉਹਨੇ ਕਢਾਏ ਸੀ ਗਿਆਨੀ ਨੇ ਉਧਰੋਂ ਦੇ ਗਰਨੈਲ ਕੋਲੋਂ ਲਿਆ ਸੀ ਆਪਾਂ ਤੇ ਇਹ ਗੱਲ ਮੁਕਾ ਦੀ।
ਅੱਛਾ, ਗਿਆਨੀ। ਠੀਕ ਹੈ।
ਹੁਣ ਕਹਿ ਦੀ ਆ ਦਾ ਪੱਠਾ।
ਇਹ ਵੀ ਬਹੁਤ ਚੰਗਾ ਕੁੱਕੜ ਹੈ। ਕੁਛ ਆ ਬੱਚੇ ਤਾੜੇ ਪਏ ਥੱਲੇ।
ਹਾਂ, ਬੱਚੇ ਵੀ ਜਾਂਦੇ ਨਾ ਬੋਲੇ
ਆਈ ਯਾਰ,
ਇਹ ਬੱਚੇ ਇਸੇ ਕੁੱਕੜ ਦੇ?
ਨਹੀਂ ਹੋਰ।
ਅੱਛਾ, ਇਹ ਬੱਚੇ ਹੋਰ ਕੁੱਕੜ ਦੇ।
ਆ ਕਾਲੇ ਫੱਟੇ,
ਬੱਚੇ ਬੜੇ ਚੰਗੇ, ਪੂਰੇ ਚੰਗੇ ਜਾਨਵਰ ਹੈ।
ਆ ਫੱਟੇ ਦੋ ਸੋਹਣੇ, ਦੋ ਕਾਲੇ।
ਆਈ ਆਈ ਕਰਦੇ ਯਾਰ।
ਇਸ ਤਰ੍ਹਾਂ ਦੇ ਅੰਕਲ ਹੋਣਾਂ ਨੇ ਖੁੱਡੇ ਪਾਏ ਹੋਏ ਆ, ਵਧੀਆ ਖੁੱਡੇ ਇਹੋ ਜਿਹੇ ਪਾਉਣੇ ਐਤਕੀ ਆਪਾਂ ਵੀ, ਹੇਠਾਂ ਉੱਪਰ ਜਾਨਵਰ ਵਧੀਆ ਸੈੱਟ ਆ ਜਾਂਦੇ ਆ।
ਉਹ ਤਾਂ ਬਾਹਲੇ ਸਾਰੇ ਸਾਹਮਣੇ
ਆ ਗਏ ਜਾਨਵਰ ਹੋਰ, ਕਰੋ ਸ਼ੌਂਕ। ਛਾਲ ਨੂੰ ਜਾਂਦੇ ਭੱਜ ਕੇ ਜਿੱਥੇ ਕਬੂਤਰ ਆ।
ਆ ਕੁੱਕੜ ਬੋਲੇਗਾ।
ਠੀਕ ਆ, ਉਹਨਾਂ ਦੀ ਗੱਲ ਕਰੀ।
ਅੱਛਾ,
ਆ ਚੈੱਕ ਕਰੋ, ਕਰੋ ਸ਼ੌਂਕ ਜਾਨਵਰ ਦਾ ਇਸ ਦਾ ਵੀ।
ਆ ਇਹਦੇ ਘਰੋਂ ਪੈਦਾ ਹੋਏ ਕੁੱਕੜ ਕੁਕੜੀਆਂ।
ਮਿੱਡੂਮਾਨ ਆਇਆ ਤੇ ਪੂਰੇ ਟੌਪ ਦੇ ਕੁੱਕੜੀ ਤੁਹਾਨੂੰ ਵੇਖਣ ਨੂੰ ਮਿਲਣਗੇ ਅੱਜ।
ਆ ਤੇਰੇ ਘਰੋਂ ਪੈਦਾ ਹੋਏ ਚੌਥਾ ਝੁੱਡੀਆਂ ਉਹ ਕੁਕੜੀ ਹੈ।
ਕਿਹੜੀ
ਅਜੇ ਤੂੰ ਦਿੱਤੀਆਂ ਜੋ ਉਹਨਾਂ ਦੀਆਂ।
ਆ ਕੁਕੜੀ ਪਾਗਲੀ ਕੰਡੇ ਵਾਲੀ?
ਮੈਂ ਨਹੀਂ ਕਰੀ।
ਆ ਦੇਖ ਓਏ।
ਉਹ ਆਪਣੇ ਕੁਕੜਾਂ ਜੋ ਕੁਕੜੀਆਂ ਜੋ ਆ ਕਾਲੀ ਨੀਲੀ,
ਇੱਧਰ ਲਈ,
ਮੂਰਲੀ ਕਾਲੀ। ਅੱਛਾ
ਹਾਂ,
ਓਏ।
ਇੱਧਰ ਲਈ ਕੰਮੀਆਂ
ਕੰਨੀ ਵਾਲੀ,
ਠੀਕ ਹੈ ਜੀ।
ਬਹੁਤ ਲੜਦੀ ਤੇ ਨਹੀਂ ਤੇ
ਇਹ ਢੁੱਡਣੋਂ ਆਈ ਹੈ।
ਓਏ, ਆ ਦੇਖ।
ਕਾਫੀ ਜਾਨਵਰ ਰੱਖੇ ਅੰਕਲ ਨੇ ਇਸ ਟਾਈਮ ਘਰੇ ਆਪਦੇ।
ਇਹ ਮੈਂ ਕਹਿੰਦਾ ਪੰਜ ਨਾਲ
ਦੋ ਕੁਕੜੀਆਂ ਦੇ ਕੁੱਕੜ ਇੱਕ ਆ ਫਿਰਦਾ, ਇੱਕ ਕੁਕੜੀ ਆ ਧੁੱਪੇ ਪੈ ਗਈ।
ਆ ਗੱਲ ਤੇ ਆ ਆ ਆ ਆ ਆ ਆ ਬਹੁਤ
ਉਹਦਾ ਚੈੱਕ ਕਰੋ, ਵਜੂਦ ਚੈੱਕ ਕਰੋ ਕੁਕੜੀ ਦਾ, ਬਣਤਰ ਚੈੱਕ ਕਰੋ। ਬਹੁਤ ਚੰਗੀ ਕੁਕੜੀ ਆ,
ਮੱਤੇ ਕੱਢੇ ਮਾਰ ਜਾਨ ਨੂੰ
ਬਹੁਤ ਚੰਗੇ ਜਾਨਵਰ ਆ ਜੀ। ਬਾਕੀ ਆ ਖੁੱਡੇ ਖੱਡੇ ਚੈੱਕ ਕਰੋ, ਅੰਕਲ ਨੇ ਵਧੀਆ ਪਾਏ ਹੋਏ ਆ।
ਉਹਨਾਂ ਦੇ
ਪਾਪਾ ਵੀ ਸੈਟਅਪ ਇਹੋ ਜਿਹਾ ਪਾਉਣਾ ਖੁੱਡਿਆਂ ਦਾ ਹੇਠ ਉੱਪਰ ਵਾਲਾ ਦੋ ਮੰਜ਼ਲੀ। ਹਾਂ, ਬਾਕੀ ਬੱਚੇ ਬੁੱਚੇ ਕਢਾਏ ਫਿਰਦੇ ਆ।
ਬੜਾ ਵੇ ਕੀ
ਇਹ ਕੁਕੜੀ ਆ ਫਿਰਦੀ ਲਿਆਂਦਾ।
ਅੱਜ ਜੈਤੀ ਮਾਂ ਉੱਪਰ
ਆ ਫੜੀ।
ਆਹ ਮਰ ਮਰ ਵਧੀਆ ਮੈਨੂੰ ਪੱਠੀਆਂ ਲੱਗਦੀਆਂ।
ਤੇ ਜਬ ਗਈ।
ਇਹਨੇ ਜਿਹੜਾ ਪੱਠੀਆਂ ਨਾ ਇਹਨਾਂ ਨੂੰ ਪਿਛਾਂਹ ਛੱਡ ਦੇਣਾ, ਉਹ ਕੱਦ ਕੁੱਦ ਚੰਗਾ।
ਇਹ 'ਚ ਵੀ ਅੰਕਲ ਕਹਿੰਦੇ ਪੰਚਾਇਤੀ ਕੁੱਕੜਾਂ ਦਾ ਪਰ ਆ ਜੀ, ਇਹ ਵੀ ਪੰਚਾਇਤੀਆਂ 'ਚ ਹੀ ਬਣਿਆ।
ਹੁਣ 18 19 ਆਂਡੇ ਹੋ ਗਏ।
ਆਹ ਕੁਕੜੀ ਚੈੱਕ ਕਰੋ, ਬਣਤਰ ਚੈੱਕ ਕਰੋ ਕੁਕੜੀ ਦੀ, ਹੱਡ ਹੀ ਬਹੁਤ ਡਬਲ ਆ।
ਇਹ ਤਿੰਨ ਦੇ ਕੇ ਹਟ ਗਈਆਂ, ਬਣ ਕੀ ਹੋ ਗਈਆਂ।
ਮੌਸਮ ਹੀ ਉਹ ਜਿਹਾ ਜੀ ਹੁਣ ਗਰਮੀ ਦਾ ਨਾ ਜਿਹੜਾ, ਕਈ ਤਾਂ ਕੁਕੜੀਆਂ ਆਂਡੇ ਦੇ ਕੇ ਸੇਵਾ ਹੀ ਨਹੀਂ ਮੰਗਦੀਆਂ, ਆਂਡੇ ਲਾ ਕੇ ਛੱਡ ਦਿੰਦੀਆਂ, ਸੇਵਾ ਹੀ ਨਹੀਂ ਮੰਗਦੀਆਂ ਕੋਈ।
ਮੱਲੀਆਂ ਨਹੀਂ, ਉਹ ਹੀ ਪਈ ਆ ਹੁਣ।
ਜੀ ਬਈ ਮਿੱਡੂਮਾਨ ਪਿੰਡ ਸੀਗੇ ਤੇ ਹੁਣ ਆ ਗਏ ਭਰਾ ਮਨਪ੍ਰੀਤ ਕੋਲੇ, ਮਿੱਡੂਮਾਨ ਵਾਲੇ ਕੋਲੇ, ਨਾਲ ਭਰਾ ਆਪਣਾ ਸੰਮਾ। ਜਿਹੜਾ ਭਰਾ ਆਪਣਾ ਮਨਪ੍ਰੀਤ ਹੈ, ਇਹ ਬਾਪੂ ਆਦਮੇ ਦਾ ਪੋਤਰਾ ਆ ਤੇ ਭਰਾ ਕੋਲੇ ਵੀ ਕਾਫੀ ਕੁੱਕੜ ਰੱਖੇ ਆ। ਤੁਹਾਨੂੰ ਆਪਾਂ ਸ਼ੌਂਕ ਕਰਾਉਣੇ ਭਰਾ ਦੇ ਕੁੱਕੜਾਂ ਦਾ। ਕੁੱਕੜ ਵੀ ਪੂਰੇ ਫੁੱਲ ਚੰਗੇ ਆ ਤੇ ਕੁੱਕੜੀਆਂ ਵੀ। ਤੇ ਪੱਠਾ ਇੱਕ ਬੜਾ ਸੁਨੱਖਾ ਫਿਰਦਾ ਬਾਈ ਕੋਲੇ, ਕੱਦ ਫੁੱਲ ਉੱਚਾ ਤੇ ਬਣਤਰ ਬੜੀ ਸੋਹਣੀ ਕੁੱਕੜ ਦੀ, ਤੇ ਬੜੇ ਚੰਗੇ ਜਾਨਵਰ ਆ। ਕਰਦੇ ਆ ਵੀਡੀਓ ਤੁਹਾਡੇ ਨਾਲ ਵੀ ਸ਼ੇਅਰ ਤੇ ਕਰਿਓ ਸ਼ੌਂਕ। ਭਰਾ ਤਾਂ ਖੁੱਡੇ ਚੈੱਕ ਕਰੋ, ਭਰਾ ਨੇ ਖੁੱਡੇ ਵਧੀਆ ਪਾਏ ਹੋਏ ਆ
ਮਿੱਡੂਮਾਨ ਕਰੋ ਆਪਾਂ
ਤੇ ਉੱਤੇ ਲਿਖਿਆ ਵੀ ਆ ਭਰਾ ਨੇ ਮਿੱਡੂਮਾਨ ਗਰੁੱਪ,
ਪਰੇ ਬਾਪੂ ਦਾ ਨਾਂ ਲਿਖਿਆ।
ਪਿੱਛੇ ਵੇਗਾ।
ਉੱਤੇ ਬਾਪੂ ਦਾ ਨਾਮ ਲਿਖਿਆ ਹੋਇਆ, ਬਾਪੂ ਆਤਮਾ ਸਿੰਘ ਪਾਰਟੀ। ਜਿਹੜਾ ਆਪਣਾ ਭਰਾ ਮਨਪ੍ਰੀਤ ਹੈ, ਇਹ ਬਾਪੂ ਆਤਮੇ ਦਾ ਪੁੱਤਰ ਹੈ ਜੀ। ਪਹਿਲਾਂ ਸ਼ੌਂਕ ਕਰੋ ਭਰਾ ਦੀ ਹੈ ਕੁਕੜੀ ਦਾ। ਕਿਹੜੇ ਕੁੱਕੜਾਂ ਚੋਂ ਮਨਪ੍ਰੀਤ ਇਹ?
ਇਹ ਬਈ ਗਿੰਨੀ ਕੋਲੋਂ ਆਈ ਆ।
ਅੱਛਾ ਬਾਈ ਗਿੰਨੀ ਮੋੜ ਕੋਲ। ਚੈੱਕ ਕਰੋ ਜੀ ਕੁਕੜੀ ਦੇ ਸ਼ੌਂਕ ਕਰੋ, ਚਿਹਰਾ ਚੈੱਕ ਕਰੋ ਪਹਿਲਾਂ ਤਾਂ,
ਆ ਯਾਰ ਧੁੱਪ ਲੱਗੀ ਜਾਂਦੀ ਹੈ, ਚੰਗਾ ਜਾਂਦਾ ਇਹ ਕਰੇ।
ਬਾਕੀ ਲੱਤਾਂ ਚੈੱਕ ਕਰੋ। ਠੀਕ ਹੈ ਜੀ,
ਅੱਜ ਤਾਂ ਮੈਂ ਹੰਪਿਆ ਪਿਆ।
ਕੋਈ ਗੱਲ ਨਹੀਂ, ਕੋਈ ਗੱਲ।
ਉਹ ਗਾਂ ਪਹਿਲਾਂ ਮੈਂ ਖੱਚ ਕੇ ਲਗਾ ਬਈ
ਕੁੜੀ ਦੀ ਬਣਤਰ ਚੈੱਕ ਕਰੋ, ਜਿਹੜਾ ਬੋਡੀ ਸਟਰਕਚਰ
ਅਰੇ ਮਮਰੂ
ਵਜੂਦ ਬੜਾ ਸੋਹਣਾ, ਬਹੁਤ ਚੰਗੀ ਕੁਕੜੀ ਆ। ਅੱਖ ਚੈੱਕ ਕਰੋ ਤੇ ਚਿਹਰਾ ਤੇ ਨੋਕ।
ਬਹੁਤ ਚੰਗੀ ਕੁਕੜੀ ਆ ਯਾਰ। ਲਓ ਜੀ, ਇੱਕ ਕੁਕੜੀ ਆ, ਇਹਦਾ ਵੀ ਕਰੋ ਸ਼ੌਂਕ। ਕੁਕੜੀਆਂ ਵੱਡੇ ਕੱਦ ਦੀਆਂ ਹੀ ਆ ਮਨਪ੍ਰੀਤ ਕੋਲੇ। ਇਹਦਾ ਵੀ ਕੱਦ ਕੁੱਦ ਫੁੱਲ ਉੱਚਾ, ਕੁਕੜੀ ਫੁੱਲ ਹਾਈਟ ਵਾਲੀ ਕੁਕੜੀ ਆ। ਲੱਤਾਂ ਚੈੱਕ ਕਰੋ, ਚਿਹਰਾ ਤੇ ਨੋਕ, ਫੁੱਲ ਕੁਆਲਿਟੀ ਵਾਲੀ ਕੁਕੜੀ ਆ। ਇਹ ਵੀ ਥਾੜ ਤੇ ਕੋਈ ਆ।
ਹਾਂ ਹਾਂ, ਇਹ ਕਾਲਾ ਕੁੱਕੜ ਸੀਗਾ ਫੌਜੀ ਕੋਲੇ, ਉਹਦੀ ਆ ਇਹ।
ਅੱਛਾ ਅੱਛਾ ਅੱਛਾ, ਠੀਕ।
ਜਿਹੜਾ ਦੋ ਬਾਜ਼ੀਆਂ ਲੜਿਆ ਪੀਲਾ, ਉਹਦੇ ਪਿਓ ਚੋਂ ਹੀ ਆ ਇਹ, ਸਿੱਧੀ ਉਸੇ ਚੋਂ ਹੀ ਆ ਬਲੱਡ।
ਹਾਂ, ਅੱਛਾ, ਠੀਕ। ਬਹੁਤ ਚੰਗੀ ਕੁਕੜੀ ਆ ਬਈ ਇਹ ਵੀ।
ਕੁੜੀ ਕੱਢ ਦਿੰਦਾ ਮੈਂ, ਕੱਢ ਜਾ ਇੱਕ ਮਿੰਟ।
ਕੱਢ ਲੈ।
ਉਹ ਵੇਖੀ
ਚੈੱਕ ਕਰੋ ਕੁਕੜੀ ਦੀ ਖੜਨੀ ਤੇ ਬਣਤਰ, ਕੱਦ ਹੀ ਬਹੁਤ ਉੱਚਾ ਕੁਕੜੀ ਦਾ, ਫੁੱਲ ਵੱਡੇ ਸਾਈਜ਼ ਦੀ ਮੁਰਗੀ ਹੈ। ਓਕੇ, ਇਹਨੂੰ ਇੱਧਰਲੇ 'ਚ ਛੱਡ ਦੇ, ਪਰਲੇ 'ਚ। ਆਹ ਕੁਕੜੀ ਚੈੱਕ ਕਰੋ।
ਇਹ ਕੁੱਕੜਾਂ ਦੀ ਵੀ।
ਅੱਛਾ, ਇਹ ਪੁਰਾਣੇ ਕੁੱਕੜਾਂ 'ਚ ਆਪਣੇ, ਇਹ ਜਿਹੜੇ ਮਿੱਡੂਮਾਨ ਵਾਲੇ ਪੁਰਾਣੇ ਕੁੱਕੜ ਬਈ ਉਹਨਾਂ 'ਚੋਂ ਆ। ਕਾਲੀ ਕੁਕੜੀ, ਇਹਦੀ ਧੌਣ ਚੈੱਕ ਕਰੋ। ਇਹਦਾ ਵਜੂਦ ਹੀ ਵੱਖਰਾ ਉਹਨਾਂ ਦੂਜੀਆਂ ਸਾਰੀਆਂ ਹਨਾ।
ਹੂੰ
ਪੰਚਾਇਤੀ ਪਰ ਹੈਗਾ ਤੇਰੇ ਕੋਲੇ ਕਿ ਨਹੀਂ?
ਇਹ ਉਸੇ ਚੋਂ ਹੀ ਆ, ਵਿੱਚ ਹੈਗਾ ਇਹਦੇ ਵੀ।
ਇਹ 'ਚ ਹੈਗਾ ਪੰਚਾਇਤੀ ਪਰ?
ਹੈਗਾ।
ਇਹ 'ਚ ਪੰਚਾਇਤੀ ਪਰ ਵੀ ਹੈਗਾ ਕੁਕੜੀ 'ਚ। ਬਹੁਤ ਚੰਗੇ ਜਾਨਵਰ ਹੈ। ਕੁਕੜੀ ਆ ਖੜੀ ਭਰਾ ਕੋਲੇ। ਇੱਕ ਤੁਹਾਨੂੰ ਆਹ ਦਿਖਾਈ ਉੱਚੇ ਕੱਦ ਵਾਲੀ। ਲਓ ਜੀ, ਆਹ ਕਰੋ ਸ਼ੌਂਕ ਭਰਾ ਮਨਪ੍ਰੀਤ ਦੇ ਕੁੱਕੜ ਦਾ,
ਪਹਿਲਾਂ ਵਾਲਿਆਂ ਚ ਉਹਨਾਂ ਚ
ਆਹ ਕੁੱਕੜ ਦੀ ਭੈਣ
ਬਸ ਵਾਹਵਾ ਉਮਰ ਹੀ ਆ ਇਹਦੀ।
ਬਹੁਤ ਫੁੱਲ ਕੱਦ। ਅੱਛਾ, ਉਮਰ ਵਾਹਵਾ ਆ।
ਹਾਂ, ਕੰਡੇ ਘੱਟ ਕੱਢੇ ਇਹਨੇ, ਇਹ ਕੱਢਦੇ ਵੀ ਘੱਟ ਹੀ ਆ ਇਹ।
ਅੱਛਾ, ਕੰਡੇ ਚੋਰ ਆ, ਘੱਟ ਹੀ ਕੱਢਦੇ। ਕੁੱਕੜ ਦਾ ਕੱਦ ਕੁੱਦ ਚੈੱਕ ਕਰੋ, ਬਹੁਤ ਕੱਦ ਹੈ ਯਾਰ ਕੁੱਕੜ ਦਾ, ਪੂਰੇ ਫੁੱਲ ਕੱਦ ਦਾ ਕੁੱਕੜ।
ਬਾਹਲਾ ਕਰਦਾ ਇਹ, ਲੜਦਾ ਵੀ ਬਹੁਤ ਚੰਗਾ ਹੈ।
ਅੱਛਾ,
ਸੱਟ ਸੁੱਟ ਬਾਹਲੀ ਜ਼ਿਆਦੇ ਆ ਇਹਦੇ 'ਚ।
ਸਾਲ ਪਲਟਾ ਇਹ,
ਬਸ ਸਾਲ ਕੁ ਦਾ। ਹਾਂ,
ਇੰਨਾ ਕੱਦ ਚਾਹੀਦਾ ਕੁੱਕੜ ਦਾ। ਇਹੋ ਜਿਹਾ ਬੁੱਝ ਕੁੱਕੜ ਹੋਵੇ ਭਾਵੇਂ ਹੱਥ ਨੂੰ ਤਾਂ ਹੀ ਕੋਟੀ ਖਾਈ ਜਾਵੇ, ਹਟਦਾ ਹੀ ਨਹੀਂ।
ਆਹ ਦੂਜੀ ਚਬੂਤਰੀ ਵਾਸਤੇ ਪਾਉਣ ਜਾਣੀ ਆ ਟੁੱਟ ਗਈ।
ਬੁੱਝ ਤੱਕ ਇਹ ਜਾਣ ਹੀ ਨਹੀਂ ਦਿੰਦਾ।
ਕਪਾ
ਇਹ
ਹਾਂ, ਸੱਟ ਬਾਹਲੀ ਪੱਕੀ ਇਹਦੀ।
ਚੱਲ ਤੂੰ ਕਿਹੜਾ ਪਾ, ਫਿਰ ਮੈਂ ਚੱਕ ਲੈਣਾ ਪਾ ਉਹ ਭਰਾਵਾ ਜਾਣਾ ਕੰਮ।
ਬਾਹਲੇ ਪੱਕੇ ਪੈਰ ਮਾਰਦਾ ਹੈ। ਬਹੁਤ ਚੰਗਾ ਕੁੱਕੜ।
ਇੱਕ ਵਾਰੀ ਲੜਾਇਆ ਆਪਾਂ ਇਹ, ਬਸ
ਅੱਛਾ, ਚੈੱਕ ਕਰ ਲਿਆ ਇਹਨੂੰ?
ਆਹ ਗੰਜੀ ਨਿਕਲ ਗਈ ਖੁੱਡੇ ਚੋਂ।
ਇੱਕ ਵਾਰੀ ਚੈੱਕ ਕਰਿਆ।
ਠੀਕ ਹੈ।
ਇਹ
ਕੁੱਕੜ ਦਾ ਬੜਾ ਘੈਂਟ ਆ ਜਨਾਬ, ਕਮੈਂਟ ਕਰਿਓ।
ਨਾ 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 ਨਾ, ਦੱਸ
ਬਣਤਰ ਵੀ ਬੜੀ ਸੋਹਣੀ ਆ ਤੇ ਕੱਦ ਕਾਠ ਵੱਲੋਂ ਪੂਰਾ ਫੁੱਲ ਓਕੇ ਆ ਕੁੱਕੜ ਇਹ। ਇੰਨਾ ਕੱਦ ਚਾਹੀਦਾ ਕੁੱਕੜ ਦਾ ਮੇਰੇ ਹਿਸਾਬ ਨਾਲ ਤਾਂ।
ਸਾਰੀ ਇਹਨਾਂ ਨੇ ਲੱਗਣਾ
ਆਹ ਕੋਈ ਰਲਦੀ ਨਾਲ ਆਹ
ਇਹਦੇ ਨਾਲ ਕੁਕੜੀ ਲਾਈ ਹੋਈ ਆ। ਆਹ ਵੱਡੀ ਕੁਕੜੀ ਲਾਈ ਆ
ਆ ਪੱਠੇ ਨਾਲ
ਭੈਣ ਦਾ ਕਿੱਥੇ ਉਹ ਕੁਕੜੀ।
ਇੱਕ ਤਾਂ,
ਹੂੰ।
ਆਹਾ ਨਹੀਂ ਉਹ
ਸ਼ਾਇਦ ਕੁਕੜੀ ਲੱਗੀ ਆ, ਕੁਕੜੀ ਨਾਲ ਜੋੜਾ ਲੱਗਾ ਹੋਇਆ ਜੀ।
ਇੱਕ ਇਹ ਤੇ ਇੱਕ ਕਾਲੀ ਕੁਕੜੀ ਆ।
ਆ ਵੱਡੀ ਕੱਢਦੀ।
ਆ ਉਹਦੀ ਭੈਣ ਆ।
ਵੱਡੀ ਕਿਹੜੀ ਉੱਚੇ ਕੱਦ ਵਾਲੀ?
ਹਾਂ, ਇਹ ਭਲਾ ਦੀ ਕੱਢ ਦੇ ਬਾਹਰ, ਇਹ ਨਹੀਂ ਇਹਦੇ ਨਾਲ ਹੀ।
ਇਹ ਜੋੜਾ ਲੱਗਿਆ, ਆਹ ਕੁਕੜੀਆਂ ਦੋਵੇਂ ਲੱਗੀਆਂ ਕੁੱਕੜ ਨਾਲ।
ਆਹ ਦੋ ਕੁਕੜੀਆਂ ਲੱਗੀਆਂ ਇਹਦੇ ਨਾਲ।
ਆਹ ਦੋਵੇਂ ਕੁਕੜੀਆਂ ਕੁੱਕੜ ਨਾਲ ਲੱਗੀਆਂ ਹੋਈਆਂ ਜੀ। ਬਹੁਤ ਸੋਹਣੇ ਬੱਚੇ ਬਣਨਗੇ। ਕੁੱਕੜ ਆਪ ਵੀ ਫੁੱਲ ਚੰਗਾ, ਕੁਕੜੀਆਂ ਵੀ ਬਹੁਤ ਚੰਗੀਆਂ। ਕੁੱਕੜ ਬਣਿਆ ਹੀ ਬਹੁਤ ਸੋਹਣਾ। ਖੁਰਾਕ ਖਰੂਕ ਫਿਰ ਚੰਗੀ ਸਿੱਟੀ ਹੋਣਾ ਹੈ।
ਹਾਂ, ਖੁਰਾਕ ਇਹਨੂੰ ਚੱਲੀ ਜਾਂਦੀ ਆ।
ਕੁੱਕੜ ਦੀ ਬਣਤਰ ਤੇ ਕੁੱਕੜ ਦਾ ਜਿਹੜਾ ਵਜੂਦ ਹੈ, ਮੈਂ ਕਹਿੰਦਾ ਪੂਰੀ ਐਂਡ ਗੱਲਬਾਤ ਆ। ਬਾਹਲਾ ਸੁਨੱਖਾ ਵੀ ਬਾਹਲਾ ਕੁੱਕੜਾਂ ਦਾ।
ਇਹ ਤਾਂ ਹਜੇ ਸਰ ਨਹੀਂਗਾ, ਜੋ ਸਰ ਹੋ ਗਿਆ ਉਦੋਂ ਬਹੁਤ ਸੋਹਣਾ ਬਣੂਗਾ।
ਸਰ ਹੋ ਗਿਆ ਤੇ ਮੋਰ ਵਰਗਾ ਬਣ ਜਾਣਾ ਇਹਨੇ, ਜਿੰਨਾ ਕੱਦ ਕਾਠ ਇਹਦਾ।
ਹਾਂ, ਮੇਰੇ ਕੋਲ ਇਹਦੀਆਂ ਪੁਰਾਣੀਆਂ ਵੀਡੀਓ ਤੈਨੂੰ ਉਹ ਪਾਉਂਗਾ ਜੋ ਸਰ ਸੀਗਾ।
ਇਹ ਤਾਂ ਯਾਰ ਕੱਦ 17 ਪਲੱਸ ਹੀ ਹੋਊਗਾ ਇਹਦਾ ਤਾਂ।
ਬਹੁਤ ਕੱਦ ਇਹਦਾ।
ਇਹ ਹੈਗਾ ਫੌਜੀ ਵਾਲੇ ਕੁੱਕੜਾਂ ਚੋਂ ਹੀ?
ਹਾਂ, ਇਹ ਆ ਗਿਆ ਵਿੱਚ ਆ ਗਿਆ ਜਾਵੇ ਦਾ ਪਰ ਇਹਦੇ 'ਚ, ਤੇ ਜਾਵੇ ਦਾ ਜਿਹੜਾ ਪੱਠਾ ਲੱਗਿਆ ਸੀਗਾ ਉਹਦੀ ਇਹ ਭੈਣ ਦਾ ਹੈਗਾ ਜਿਹੜਾ ਸਾਂਝਾ ਹੋਇਆ ਸੀਗਾ ਸੀਰ ਵਾਲੀ।
ਠੀਕ ਹੈ। ਅੱਛਾ। ਅੱਛਾ, ਪੀਲਾ ਜਿਹੜਾ ਸਾਂਝਾ ਹੋਇਆ ਸੀ।
ਹਾਂ, ਉਹਦੀ ਸਗੀ ਭੈਣ ਦਾ ਤੇ ਇਹ ਕਾਲੇ ਕੁੱਕੜ ਦਾ, ਦੀਪੇ ਵਾਲੇ ਦਾ।
ਠੀਕ ਹੈ।
ਜਿਹੜਾ ਪੀਲਾ ਦੋ ਬਾਜ਼ੀਆਂ ਵਧਿਆ ਵਿਆ, ਉਹਦੇ ਪਿਓ ਦਾ ਗਾਂ ਪੱਠੇ ਦਾ ਪੱਠਾ ਹੈ।
ਹਾਂ ਹਾਂ। ਠੀਕ ਹੈ। ਆਹ ਭਰਾ ਨੇ ਖੁੱਡੇ ਤੇ ਵੀ ਬਾਪੂ ਦਾ ਨਾਂ ਲਿਖਿਆ ਹੋਇਆ, ਬਾਪੂ ਆਤਮਾ ਸਿੰਘ ਪਾਰਟੀ, ਨਾਲ ਲਿਖਿਆ ਜੀ ਬਾਹਰ ਮਿੱਡੂਮਾਨ ਗਰੁੱਪ। ਖੁੱਡੇ ਵਧੀਆ, ਖੁੱਡੇ ਇਹੋ ਜਿਹੇ ਪਾਉਣੇ ਚਾਹੀਦੇ ਆ।
ਖੁੱਲੇ ਡੁੱਲੇ ਪਾਏ ਆ ਯਾਰ, ਮੈਂ ਕਿਹਾ ਚੱਲ।
ਖੁੱਲੇ ਡੁੱਲੇ ਆ ਵਧੀਆ ਪੂਰੇ ਓਕੇ। ਭਾਵੇਂ ਕੁੱਕੜ ਤਾੜ 'ਚ ਵੀ ਰਵੇ ਤਾਂ ਵੀ ਸੌਖਾ ਰਹਿੰਦਾ ਇਹੋ ਜਿਹੇ ਖੁੱਡੇ 'ਚ। ਕੁੱਕੜ ਹੋਰ ਹੈਗਾ ਇੱਕ, ਉਹ ਫਿਰਦਾ ਨਾ।
ਉਹ ਦੂਜਾ ਪੱਠਾ ਹੈ,
ਲਓ ਜੀ, ਕਰੋ ਚੈੱਕ ਕੁੱਕੜ। ਹੁਣ ਚੈੱਕ ਕਰੋ ਕੁਆਲਿਟੀ ਕੁੱਕੜ ਦੀ, ਸੁਨੱਖਾ ਵੀ ਬੜਾ।
ਗਲਤ ਕਰ ਲਿਆ ਸੀ ਆਪ ਹੀ, ਇਹਦੀ ਕਲਗੀ ਦਾਗਤੀ ਊਂ ਇਹਨੇ ਕਲਗੀ ਕੱਢਣੀ ਸੀਗੀ।
ਕਿਵੇਂ? ਅੱਛਾ, ਕੱਟੀ ਹੋਈ ਹੈ ਤੁਸੀਂ ਕਲਗੀ ਦੀ? ਮੈਂ ਵੀ ਕਿਹਾ ਯਾਰ ਤਾਜ ਕਿਵੇਂ ਬੈਠਵਾ ਆ।
ਹਾਂ, ਨਹੀਂ ਇਹ ਬੈਠਵਾ ਨਹੀਂ, ਇਹ ਪਾਉਣੇ ਨੇ ਯਾਰ ਦਾਗਤੀ।
ਅੱਛਾ, ਤੁਸੀਂ ਆਪ ਕੀਤਾ ਤਾਜ ਇਹਦਾ, ਹੈਂ?
ਹਾਂ, ਉਹਨੇ ਆਪ ਹੀ ਪੰਗੇ ਲੈਂਦੇ ਨੇ ਬਾਹ ਦਾ, ਨਹੀਂ ਤਾਂ ਸੋਹਣਾ ਬਹੁਤ ਬਣ ਗਿਆ ਸੀ ਉਹ।
ਸਹੀ। ਅੱਛਾ ਅੱਛਾ, ਤਾਜ ਜਿਹੜਾ ਤਾਂ ਕੁੱਕੜ ਦੇ ਇਹਨਾਂ ਨੇ ਆਪ ਤਾਂ ਗਿਆ ਬਾਈ ਹੋਰਾਂ ਨੇ।
ਹਾਂ, ਉਹ ਕਹਿੰਦਾ ਮੈਨੂੰ ਠਿੱਕਰ ਸੋਹਣਾ ਲੱਗਦਾ, ਉਹਨੇ ਨੱਪਤਾ ਉੱਤੋਂ।
ਮੈਂ ਵੀ ਕਹਿੰਦਾ ਤਾਜ ਤਾਂ ਵੱਖਰਾ ਜਿਹਾ ਕੱਢੇ ਨੇ ਬੈਠਵਾ ਇਹ। ਅੱਛਾ, ਉਹਦੇ ਫਿਰ ਇਹਦੀ ਗੱਲ ਕਰਦੇ ਵੀ ਠੀਕਰ ਬਣਾਇਆ ਕੱਟ ਕੇ।
ਹਾਂ,
ਠੀਕ ਆ।
ਇਹ ਬਚਪਨ ਤੋਂ ਹੀ ਇਹਦਾ ਐਂ ਕਰਤਾ ਸੀਗਾ।
ਲਓ ਜੀ ਜਨਾਬ, ਕਰੋ ਸ਼ੌਂਕ ਆ ਵੀ ਪੱਠੇ ਦਾ। ਬੜਾ ਸੁਨੱਖਾ ਪੱਠਾ, ਪਿਓਰ ਪੰਜਾਬੀ ਥਾੜ ਦੀ ਬਲੱਡ ਲਾਈਨ। ਇਹ 'ਚ ਬਾਪੂ ਜੱਗਰ ਵਾਲਾ ਪਰ, ਇਹ 'ਚ ਬਾਪੂ ਜੱਗਰ ਵਾਲਾ ਪਰ ਵੀ ਆ ਤੇ ਪੰਚਾਇਤੀ ਪਰ ਵੀ ਆ।
ਹਾਂ,
ਦੋ ਤਰ੍ਹਾਂ ਦਾ ਕ੍ਰੋਸ ਬਰੀਡ ਆ ਇਹ। ਇਹ ਵੀ ਬਹੁਤ ਸੁਨੱਖਾ, ਇਹ ਵੀ ਪੱਠਾ ਹੀ ਆ ਹਲੇ, ਨਿੱਕੀ ਜਿਹੀ ਉਮਰ ਦਾ ਹੀ ਹਲੇ ਤਾਂ।
ਇਹ ਤਾਂ ਹੈਗਾ ਹਜੇ 8 ਕੁ ਮਹੀਨਿਆਂ ਦਾ।
8 ਕੁ ਮਹੀਨਿਆਂ ਦੇ। ਅੱਛਾ, 8 ਕੁ ਮਹੀਨਿਆਂ ਦਾ ਹੀ ਹਲੇ ਤਾਂ।
ਹਾਂ, 8 ਮਹੀਨਿਆਂ ਦਾ ਇਹ।
ਲੱਗ ਜੂਗਾ ਕਿਤੇ ਸਿਆਲ ਤਾਈਂ
ਹਾਂ, ਸਿਆਲ ਤੱਕ ਹੋ ਜਾਊਗਾ ਇਹ, ਪੂਰਾ ਬਣ ਜਾਣਾ ਇਹ।
ਬਣ ਜਾਣਾ ਵਧੀਆ ਕੁੱਕੜ ਨੂੰ ਦਾ ਪੂਰਾ।
ਪੂਰੀ ਗੱਲਬਾਤ ਯਾਰ ਆ ਪੱਠੇ ਤੇ। ਹਾਂਜੀ ਜਨਾਬ, ਇਹ ਆ ਭਰਾ ਆਪਣਾ ਮਨਪ੍ਰੀਤ ਮਿੱਡੂਮਾਨ ਵਾਲਾ, ਬਾਪੂ ਆਤਮੇ ਦਾ ਪੋਤਰਾ। ਤੇ ਕੁੱਕੜਾਂ ਤੁਹਾਨੂੰ Shoq ਕਰਾਤਾ ਤੇ ਬੜਾ ਵਧੀਆ ਇਨਸਾਨ ਆ ਭਰਾ। ਤੇ ਨਾਲ ਆਪਣਾ ਯਾਰ ਸੰਮਾ, ਇਹ ਵੀ ਮਿੱਡੂਮਾਨ ਦਾ ਹੀ ਆ। ਤੇ ਕੁੱਕੜ ਭਰਾ ਦੇ ਬਹੁਤ ਚੰਗੇ ਆ। ਕਮੈਂਟ ਕਰਿਓ ਤੁਹਾਨੂੰ ਕਿਵੇਂ ਲੱਗੇ। ਵੀਡੀਓ ਇਸ ਦੇ ਨਾਲ ਹੀ ਕਰਦੇ ਆ ਸਮਾਪਤ। ਤੇ ਛੇਤੀ ਭਰਾ ਮਨਪ੍ਰੀਤ ਦੀ ਆਪਾਂ ਇੰਟਰਵਿਊ ਵੀ ਲੈ ਕੇ ਆਵਾਂਗੇ ਕੁਛ ਟਾਈਮ ਬਾਅਦ। ਚੈਨਲ ਨਾਲ ਜੁੜੇ ਰਹੋ। ਜਿਹੜੇ ਪਹਿਲੀ ਵਾਰ ਆਪਣਾ ਚੈਨਲ 'ਚ ਵੇਖ ਰਹੇ ਆ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।